ਕੀ ਤੁਹਾਨੂੰ ਵੀ ਵਾਲ ਝੜਨ ਦੀ ਸਮੱਸਿਆ ਦੇ ਨਾਲ ਜੂਝਣਾ ਪੈ ਰਿਹਾ ਹੈ ਤੇ ਤੁਸੀਂ ਮੰਨ ਲਿਆ ਕਿ ਹੁਣ ਗੰਜਾਪਨ ਤੁਹਾਡੀ ਕਿਸਮਤ ਬਣ ਚੁੱਕਿਆ ਹੈ? ਤਾਂ ਰੁਕ ਜਾਓ ਥੋੜਾ ਜਿਹਾ, ਕਿਉਂਕਿ ਅੱਜ ਮੈਂ ਤੁਹਾਨੂੰ ਤਿੰਨ ਇਹੋ ਜਿਹੇ ਆਯੁਰਵੈਦਿਕ ਨੁਸਖੇ ਦੱਸਾਂਗਾ ਜੋ ਤੁਹਾਡੇ ਗੰਜੇ ਸਿਰ ਤੇ ਵੀ ਵਾਲ ਉਗਾਉਣ ਦੀ ਤਾਕਤ ਰੱਖਦੇ ਹਨ। ਤੇ ਇਹ ਸਿਰਫ ਕਹਿਣ ਦੀ ਗੱਲ ਨਹੀਂ ਹੈ, ਇਹਦੇ ਪਿੱਛੇ ਸਾਇੰਸ ਵੀ ਹੈ। U S National Center of Biotechnology Information, ਜਿਹਨੂੰ ਆਪਾਂ N C B I ਕਹਿ ਦਿੰਦੇ ਹਾਂ, ਇਹਦੀ ਰਿਸਰਚ ਦੇ ਆਧਾਰ ਤੇ ਤੁਹਾਨੂੰ ਮੈਂ ਦੱਸ ਰਿਹਾ ਹਾਂ, ਜੋ ਕਿ ਬਹੁਤ ਹੀ ਸਟੀਕ ਰਿਸਰਚ ਹੋਈ ਹੈ, ਜੋ ਤੁਹਾਡੇ ਵਾਲਾਂ ਨੂੰ ਜੜ੍ਹਾਂ ਤੋਂ ਦੁਬਾਰਾ ਤੋਂ ਜਵਾਨ ਕਰ ਸਕਦੀ ਹੈ। ਤੇ ਵੀਡੀਓ ਨੂੰ ਪੂਰਾ ਦੇਖਣਾ, ਕਿਉਂਕਿ ਹਰ ਟਿਪਸ ਹੈ ਉਹ ਤੁਹਾਡੀ ਜ਼ਿੰਦਗੀ ਬਦਲ ਸਕਦਾ ਹੈ। ਤਾਂ ਸਭ ਤੋਂ ਪਹਿਲਾਂ ਇਹ ਗੱਲ ਕਰਦੇ ਹਾਂ ਕਿ ਤੁਹਾਡੇ ਵਾਲ ਝੜਦੇ ਕਿਉਂ ਹੈ। ਵਾਲ ਝੜਨ ਦਾ ਬਹੁਤ ਸਾਰੇ ਕਾਰਨ ਹੋ ਸਕਦੇ ਨੇ। ਪਹਿਲਾ ਜਿਵੇਂ ਹਾਰਮੋਨਲ ਬਦਲਾਅ ਹੋ ਸਕਦਾ ਹੈ, ਪੋਸ਼ਕ ਤੱਤਵਾਂ ਦੀ ਕਮੀ ਹੋ ਸਕਦੀ ਹੈ, ਤਣਾਅ ਤੇ ਸਹੀ ਤਰੀਕੇ ਦੀ ਆਪਦੀ ਸਹੀ ਤਰੀਕੇ ਨਾਲ ਆਪਦੇ ਸਿਰ ਦੀ ਚਮੜੀ ਦਾ ਸਕੈਲਪ ਕੇਅਰ ਨਾ ਕਰਨਾ। ਰਿਸਰਚ ਕਹਿੰਦੀਆਂ ਨੇ ਵਾਲਾਂ ਦੀ ਗਰੋਥ ਲਈ ਇੱਕ D H T ਨਾਮ ਦਾ ਹਾਰਮੋਨ ਵੀ ਬਹੁਤ ਵੱਡਾ ਕਾਰਨ ਹੈ ਜੇ ਇਹ ਗੜਬੜ ਹੋ ਜਾਂਦਾ ਹੈ, ਜੋ ਵਾਲਾਂ ਦੀਆਂ ਜੜ੍ਹਾਂ ਨੂੰ ਕਮਜ਼ੋਰ ਕਰਦਾ ਹੈ। ਲੇਕਿਨ ਚਿੰਤਾ ਕਰਨ ਦੀ ਤੁਹਾਨੂੰ ਕੋਈ ਲੋੜ ਨਹੀਂ, ਆਯੁਰਵੇਦ ਦੇ ਵਿੱਚ ਹਰੇਕ ਸਮੱਸਿਆ ਦਾ ਹੱਲ ਹੈ। ਪਹਿਲਾ ਘਰੇਲੂ ਨੁਸਖਾ ਦੋਸਤੋ ਭ੍ਰਿੰਗਰਾਜ ਤੇਲ। ਜੇ ਤੁਹਾਨੂੰ ਪਿਓਰ ਮਿਲ ਜਾਂਦਾ ਤਾਂ ਹੀ ਇਹ ਅਸਰ ਕਰੇਗਾ, ਨਕਲੀ ਕਿੰਨਾ ਮਰਜ਼ੀ ਲਗਾ ਲਓ ਉਹਦਾ ਕੋਈ ਫਾਇਦਾ ਨਹੀਂਗਾ। ਆਯੁਰਵੇਦ 'ਚ ਭ੍ਰਿੰਗਰਾਜ ਨੂੰ ਵਾਲਾਂ ਦਾ ਰਾਜਾ ਕਿਹਾ ਜਾਂਦਾ ਹੈ। N C B I ਦੀ ਵੀ ਇਹਦੇ ਉੱਪਰ ਰਿਸਰਚ ਹੋਈ ਹੈ ਕਿ ਭ੍ਰਿੰਗਰਾਜ ਦੇ ਵਿੱਚ ਇਹੋ ਜਿਹੇ ਤੱਤਵ ਮਿਲਦੇ ਨੇ ਜੋ ਵਾਲਾਂ ਦੀਆਂ ਜੜ੍ਹਾਂ ਨੂੰ ਮਜ਼ਬੂਤ ਰੱਖਦੇ ਨੇ ਤੇ ਨਵੇਂ ਵਾਲ ਦੁਬਾਰਾ ਤੋਂ ਲਿਆਉਣ ਦੀ ਮਦਦ ਕਰਦੇ ਨੇ। ਕਰਨਾ ਕੀ ਹੈ, ਦੋ ਤੋਂ ਤਿੰਨ ਚਮਚ ਭ੍ਰਿੰਗਰਾਜ ਦਾ ਤੇਲ ਗਰਮ ਕਰ ਦੇਣਾ ਹੈ, ਹਲਕੇ ਹੱਥਾਂ ਦੇ ਨਾਲ ਇਹਨਾਂ ਨੂੰ ਵਾਲਾਂ ਦੀਆਂ ਜੜ੍ਹਾਂ ਤੇ ਦਸ ਮਿੰਟ ਮਸਾਜ ਕਰ ਦੇਣਾ ਹੈ। ਇਹਨੂੰ ਰਾਤ ਨੂੰ ਲਗਾਉਣਾ ਹੈ ਜਾਂ ਚਾਰ ਪੰਜ ਵਜੇ ਲਗਾ ਲਓ, ਸਾਰੀ ਰਾਤ ਇਸ ਤੇਲ ਨੂੰ ਲੱਗਿਆ ਰਹਿਣ ਦਿਓ, ਸਵੇਰ ਵਾਲ ਧੋ ਲਓ। ਹਫ਼ਤੇ 'ਚ ਦੋ ਤਿੰਨ ਵਾਰੀ ਇਸ ਪ੍ਰਕਿਰਿਆ ਨੂੰ ਤੁਸੀਂ ਕਰਨਾ ਦੋਸਤੋ, ਤੁਹਾਨੂੰ ਬਹੁਤ ਹੀ ਜ਼ਿਆਦਾ ਫਾਇਦੇ ਮਿਲਣਗੇ। ਦੂਸਰੀ ਘਰੇਲੂ ਨੁਸਖਾ ਦੋਸਤੋ ਆਮਲਾ ਤੇ ਸ਼ਿਕਾਕਾਈ। ਬਹੁਤ ਸਾਰੇ ਲੋਕਾਂ ਦਾ ਸਵਾਲ ਇਹ ਹੁੰਦਾ ਕਿ ਆਮਲਾ ਤੇ ਸ਼ਿਕਾਕਾਈ ਤਾਜ਼ੇ ਇਸਤੇਮਾਲ ਕਰਨੇ ਆ ਜਾਂ ਕਿਵੇਂ, ਤਾਂ ਇਹਨਾਂ ਦਾ ਪਾਊਡਰ ਵੀ ਤੁਸੀਂ ਲੈ ਸਕਦੇ ਹੋ। ਆਮਲਾ ਦੇ ਵਿੱਚ ਵਿਟਾਮਿਨ ਸੀ ਹੁੰਦਾ ਜੋ ਪਾਵਰ ਹਾਊਸ ਹੈ ਆਮਲਾ ਵਿਟਾਮਿਨ ਸੀ ਦਾ। ਸਕੈਲਪ ਦੀ ਬਲੱਡ ਸਰਕੂਲੇਸ਼ਨ ਨੂੰ ਇਹ ਵਿਟਾਮਿਨ ਸੀ ਵਧਾਉਂਦਾ ਹੈਗਾ। ਸ਼ਿਕਾਕਾਈ ਵਾਲਾਂ ਦੀ ਨੀਚੇ ਤੋਂ ਸਫਾਈ ਕਰਦਾ ਤੇ ਡੈਂਡਰਫ ਜੈਸੀ ਸਮੱਸਿਆ ਨੂੰ ਦੂਰ ਰੱਖਦਾ ਹੈ। N C B I the research ਦੇ ਅਨੁਸਾਰ ਆਂਵਲਾ ਤੇ ਸ਼ਿਕਾਕਾਈ ਵਾਲਾਂ ਦੀ ਗਰੋਥ ਨੂੰ ਚਾਲੀ ਪਰਸੈਂਟ ਤੱਕ ਵਧਾ ਸਕਦਾ ਹੈ। ਗੱਲ ਕਰਦੇ ਇਹਨੂੰ ਇਸਤੇਮਾਲ ਕਿਵੇਂ ਕਰਨਾ ਹੈ, ਬਹੁਤ ਹੀ ਆਸਾਨ ਹੈ। ਦੋ ਚਮਚ ਤੁਸੀਂ ਆਂਵਲਾ ਪਾਊਡਰ ਲੈਣਾ ਹੈ, ਦੋ ਚਮਚ ਸ਼ਿਕਾਕਾਈ ਪਾਊਡਰ ਲੈਣਾ ਹੈ, ਇਹਨੂੰ ਪਾਣੀ ਜਾਂ ਨਾਰੀਅਲ ਦੇ ਤੇਲ 'ਚ ਮਿਲਾ ਕੇ ਪੇਸਟ ਬਣਾ ਲੈਣਾ ਹੈ ਤੇ ਇਹਨੂੰ ਆਪਣੀ ਸਿਰ ਦੀ ਚਮੜੀ ਦੇ ਉੱਪਰ ਬਹੁਤ ਹੌਲੀ-ਹੌਲੀ ਲਗਾਉਣਾ ਹੈ। ਤੀਹ ਮਿੰਟ ਬਾਅਦ ਲੱਗਣ ਤੋਂ ਬਾਅਦ ਜਦੋਂ ਤੁਸੀਂ ਲਗਾ ਲਿਆ, ਉਦੋਂ ਤੀਹ ਮਿੰਟ ਬਾਅਦ ਇਹਨੂੰ ਵਾਲਾਂ ਨੂੰ ਧੋ ਲੈਣਾ ਹੈ। ਇਹ ਵੀ ਹਫਤੇ 'ਚ ਇੱਕ ਵਾਰ ਜ਼ਰੂਰ ਅਜਮਾਉਣਾ, ਬਹੁਤ ਹੀ ਵਧੀਆ ਇਹਦਾ ਰਿਜ਼ਲਟ ਹੈ। ਤੀਸਰੀ ਹੈ ਰੈਮਡੀ ਦੋਸਤੋ ਮੇਥੀ ਦੇ ਬੀਜ।
ਤੀਸਰਾ, ਇਹ ਸਾਰਿਆਂ ਨਾਲੋਂ ਜ਼ਿਆਦਾ ਤਾਕਤਵਰ ਦੋਸਤੋ ਨੁਸਖਾ ਹੈ। ਮੇਥੀ 'ਚ ਨਿਕੋਟਿਨਿਕ ਐਸਿਡ ਦਾ ਨਾਮ ਦਾ ਇੱਕ ਤੱਤਵ ਪਾਇਆ ਜਾਂਦਾ ਹੈ। ਮੇਥੀ 'ਚ ਪ੍ਰੋਟੀਨ ਵੀ ਬਹੁਤ ਜ਼ਿਆਦਾ ਹੁੰਦਾ, ਜੋ ਵਾਲਾਂ ਦੀਆਂ ਜੜ੍ਹਾਂ ਨੂੰ ਪੋਸ਼ਕ ਤੱਤਵ ਦਿੰਦਾ ਹੈ, ਜਿਹਨਾਂ ਵਾਲਾਂ ਦੀ ਗਰੋਥ ਦੁੱਗਣੀ ਹੋ ਜਾਂਦੀ ਹੈ। ਇੱਕ ਸਾਇੰਟੀਫਿਕ ਸਟੱਡੀ ਦੇ ਵਿੱਚ ਇਹ ਵੀ ਪਾਇਆ ਗਿਆ ਕਿ ਮੇਥੀ ਦਾ ਜੇ ਤੁਸੀਂ ਦਾਣੇ ਦਾ ਨਿਯਮਤ ਹਰ ਰੋਜ਼ ਇਸਤੇਮਾਲ ਕਰਦੇ ਹੋ, ਜਿਵੇਂ ਇੱਕ ਚਮਚ ਰਾਤ ਨੂੰ ਭਿਓ ਲਿਆ, ਸਵੇਰ ਉਹਨਾਂ ਨੂੰ ਚਬਾ ਚਬਾ ਕੇ ਖਾ ਲਿਆ, ਤੇ ਗੰਜਾਪਣ ਕਮ ਕਰ ਸਕਦਾ ਹੈ। ਇਸਤੇਮਾਲ ਕਿਵੇਂ ਕਰਨਾ ਹੈ ਮੇਥੀ ਦਾਣੇ ਦਾ ਇਸ ਨੁਸਖੇ ਦੇ ਲਈ? ਦੋ ਚਮਚ ਮੇਥੀ ਦਾਣੇ ਨੂੰ ਰਾਤ ਭਰ ਪਾਣੀ ਦੇ ਵਿੱਚ ਭਿਉਂ ਦੇਣਾ ਹੈ। ਅਗਲੀ ਸਵੇਰ ਇਸ ਸਾਰੇ ਮੇਥੀ ਦਾਣੇ ਨੂੰ ਉਸੇ ਪਾਣੀ ਦੇ ਵਿੱਚ ਪੀਸ ਕੇ ਪੇਸਟ ਬਣਾ ਲੈਣਾ ਹੈ ਤੇ ਆਪਣੇ ਇਸ ਪੇਸਟ ਨੂੰ ਆਪਣੀ ਸਕਾਲਪ, ਯਾਨੀ ਕਿ ਸਿਰ ਦੀ ਚਮੜੀ, ਵਾਲਾਂ ਦੀਆਂ ਜੜ੍ਹਾਂ ਦੇ ਉੱਪਰ ਲਗਾ ਲੈਣਾ ਹੈ ਤੇ ਵੀਹ ਤੇ ਤੀਹ ਮਿੰਟ ਬਾਅਦ ਲੱਗਿਆ ਰਹਿਣ ਦੇਣਾ। ਮਸਾਜ ਕਰਨ ਦੀ ਜ਼ਰੂਰਤ ਨਹੀਂ ਹੈ, ਇਹਨੂੰ ਲਗਾਉਣਾ ਹੈ ਬਸ। ਵੀਹ ਤੋਂ ਤੀਹ ਮਿੰਟ ਬਾਅਦ ਇਹਨੂੰ ਧੋ ਲੈਣਾ। ਹਫਤੇ 'ਚ ਦੋ ਵਾਰ ਹੀ ਇਹਨੂੰ ਕਰਨਾ ਹੈ। ਦੋਸਤੋ, ਇਹ ਤਿੰਨੇ ਨੁਸਖੇ ਕਹਾਣੀਆਂ ਨਹੀਂ ਹਨ, ਇਹਦੇ ਪਿੱਛੇ ਸਾਇੰਸ ਹੈ। ਬ੍ਰਿੰਗਰਾਜ, ਆਂਵਲਾ, ਸ਼ਿਕਾਕਾਈ, ਮੇਥੀ, ਬਹੁਤ ਸਾਰੀ ਸਟੱਡੀਜ਼ ਨੇ ਇਹਨੂੰ ਪ੍ਰਮਾਣਿਤ ਕੀਤਾ ਹੈ ਦੋਸਤੋ। ਪਰ ਧਿਆਨ ਰੱਖਣਾ ਕਿ ਆਯੁਰਵੈਦਿਕ ਜਿੰਨੇ ਵੀ ਨੁਸਖੇ ਹੁੰਦੇ ਹਨ, ਇਹਨਾਂ ਦਾ ਅਸਰ ਧੀਰੇ ਧੀਰੇ ਆਰਾਮ ਨਾਲ ਦਿਖਦਾ ਤੁਹਾਡੇ ਉੱਤੇ। ਜੇ ਤੁਸੀਂ ਇਹ ਨੁਸਖਿਆਂ ਨੂੰ ਇਸਤੇਮਾਲ ਕਰਨਾ ਸ਼ੁਰੂ ਕਰ ਦਿੰਦੇ ਆ ਤਾਂ ਤੁਹਾਨੂੰ ਥੋੜਾ ਜਿਹਾ ਧੀਰਜ ਰੱਖਣ ਦੀ ਲੋੜ ਹੈ। ਦੋ ਤਿੰਨ ਮਹੀਨੇ ਤੁਹਾਨੂੰ ਲੱਗ ਸਕਦੇ ਨੇ ਰਿਜ਼ਲਟ ਮਿਲਣਾ ਸ਼ੁਰੂ ਹੋਣ ਤੇ, ਪਰ ਇਹ ਰਿਜ਼ਲਟ ਬਹੁਤ ਜ਼ਿਆਦਾ ਪੱਕੇ ਹੁੰਦੇ ਹਨ। ਤੇ ਦੋਸਤੋ, ਗੰਜਾਪਨ ਤੇ ਝੜਦੇ ਵਾਲਾਂ ਦੀ ਸਮੱਸਿਆ ਦਾ ਸਮਾਧਾਨ ਆਪਣੇ ਆਯੁਰਵੇਦ ਦੇ ਵਿੱਚ ਹੈ। ਤੁਸੀਂ ਇਹਨਾਂ ਨੁਸਖਿਆਂ ਨੂੰ ਅਜਮਾਓਗੇ ਤਾਂ ਯਕੀਨ ਮੰਨਿਓ ਨਤੀਜੇ ਤੁਹਾਨੂੰ ਖੁਦ ਹੈਰਾਨ ਕਰਨਗੇ। ਲੇਕਿਨ ਇੱਕ ਗੱਲ ਹੋਰ ਵੀ ਹੈ, ਬਹੁਤ ਸਾਰੇ ਲੋਕਾਂ ਨੂੰ ਕੁਝ ਆਯੁਰਵੇਦ ਨੁਸਖਿਆਂ ਦਾ ਰਿਐਕਸ਼ਨ ਵੀ ਹੋ ਜਾਂਦਾ ਹੈ, ਤੇ ਇਹ ਰਿਐਕਸ਼ਨ ਤੋਂ ਬਚਣ ਲਈ ਪਹਿਲਾਂ ਇਹਨਾਂ ਨੂੰ ਤੁਸੀਂ ਪੈਚ ਟੈਸਟ ਆਪਣੀ ਸਕਿਨ ਦੇ ਹੱਥ ਦੇ ਉੱਪਰ ਜਾਂ ਕਿਸੇ ਵੀ ਹਿੱਸੇ ਦੇ ਉੱਪਰ ਲਗਾ ਕੇ ਚੈੱਕ ਕਰ ਲਓ, ਕੋਈ ਰਿਐਕਸ਼ਨ ਤਾਂ ਨਹੀਂ ਹੁੰਦਾ। ਤਾਂ ਦੋਸਤੋ, ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ ਤਾਂ ਲਾਈਕ ਕਰ ਦਿਓ ਤੇ ਆਪਣੇ ਦੋਸਤਾਂ ਤੇ ਪਰਿਵਾਰ ਦੇ ਨਾਲ ਇਹ ਨੁਸਖੇ ਜ਼ਰੂਰ ਸ਼ੇਅਰ ਕਰਿਓ। ਤੇ ਹਾਂ, ਸਾਡਾ ਚੈਨਲ ਨਾ ਜ਼ਰੂਰ ਸਬਸਕ੍ਰਾਈਬ ਕਰਨਾ ਭੁੱਲਿਓ, ਬੈਲ ਦਾ ਆਈਕਨ ਵੀ ਦਬਾ ਦਿਓ ਤਾਂ ਕਿ ਤੁਹਾਡੇ ਤੱਕ ਹਰ ਰੋਜ਼ ਹੈਲਥ ਤੇ ਵੈਲਨੈਸ ਟਿਪਸ ਹਰ ਰੋਜ਼ ਪਹੁੰਚ ਸਕੇ। ਧੰਨਵਾਦ ਦੋਸਤੋ, ਯਾਦ ਰੱਖਣਾ ਤੁਹਾਡੀ ਸਿਹਤ ਆਪਦੇ ਹੱਥ ਵਿੱਚ ਹੀ ਹੈ।